ਕਿਹਾ ਜਾਂਦਾ ਹੈ ਕਿ ਲਾਟਰੀ ਕਿਸਮਤ ਦੀ ਖੇਡ ਹੈ, ਇਹ ਕਿਸੇ ਕਿਸੇ ਨੂੰ ਨਿਕਲਦੀ ਹੈ, ਜਿਸ ਨੂੰ ਨਿਕਲਦੀ ਹੈ ਉਸ ਦੀ ਕਿਸਮਤ ਬਣਾ ਦਿੰਦੀ ਹੈ। ਅਜਿਹੀ ਘਟਨਾ ਪਟਿਆਲਾ ਤੋਂ ਸਾਹਮਣੇ ਆਈ ਹੈ, ਜਿੱਥੇ ਇੱਕ ਕਿਸਾਨ ਦੀ ਰਾਤੋਂ ਰਾਤ ਕਿਸਮਤ ਚਮਕ ਗਈ ਹੈ ਤੇ ਉਹ ਡੇਢ ਕਰੋੜ ਦਾ ਮਾਲਕ ਬਣ ਗਿਆ ਹੈ। ਜਾਣਕਾਰੀ ਅਨੁਸਾਰ ਦਸ ਹਜ਼ਾਰ ਰੁਪਏ ਪ੍ਰਤੀ ਮਹੀਨਾ ਕਮਾਉਣ ਵਾਲਾ ਸੁਖਦੇਵ ਸਿੰਘ ਇੱਕ ਆਮ ਕਿਸਾਨ ਲਾਟਰੀ ਨਾਲ ਡੇਢ ਕਰੋੜ ਦਾ ਮਾਲਕ ਬਣ ਗਿਆ। ਦੱਸ ਦਈਏ, ਕਿਸਾਨ ਸੁਖਦੇਵ ਸਿੰਘ ਪਿੰਡ ਦਿੱਤੂਪੁਰ ਦਾ ਰਹਿਣ ਵਾਲਾ ਹੈ, ਜੋ ਕਿ ਪਿਛਲੇ ਲੰਬੇ ਸਮੇਂ ਤੋਂ ਪਸ਼ੂ ਪਾਲਣ ਵਿਭਾਗ ਵਿੱਚ ਠੇਕੇ ਤੇ ਬਤੌਰ ਸੇਵਾਦਾਰ ਕੰਮ ਕਰ ਰਿਹਾ ਸੀ। ਸੁਖਦੇਵ ਸਿੰਘ ਨੂੰ ਲਾਟਰੀ ਨਿਕਲਣ ਤੇ ਪੂਰੇ ਪਰਿਵਾਰ 'ਚ ਖੁਸ਼ੀ ਦਾ ਮਾਹੌਲ ਹੈ।
ਮੇਰਾ ਨਾਮ ਸੁਖਦੇਵ ਸਿੰਘ ਹੈ ਜੀ।
ਜੀ ਸੁਖਦੇਵ ਸਿੰਘ ਜੀ, ਅਹ ਕਿੰਨੇ ਦੀ ਲੈਟਰ ਨਿਕਲੀ ਹੈ ਤੇ- ਤੇ-
ਇਹ ਜੀ ਡੇਢ ਕਰੋੜ ਦੀ ਨਿਕਲੀ ਹੈ ਜੀ।
ਅੱਛਾ, ਕੀ ਕਰਦੇ ਹੋ ਤੁਸੀਂ?
ਮੈਂ ਜੀ ਹੁਣ ਤਾਂ ਪਸ਼ੂ ਪਾਲਣ ਦੇ ਵਿੱਚ ਨੌਕਰੀ ਕਰਦਾ ਜੀ, ਠੇਕੇਦਾਰੀ ਸਿਸਟਮ ਵਿੱਚ।
ਅੱਛਾ ਜੀ, ਕਦ ਤੋਂ ਨੌਕਰੀ ਕਰ ਰਹੇ ਹੋ?
ਹਾਂ, ਮੈਨੂੰ ਤਾਂ ਕਰਦੇ ਨੂੰ ਹੋ ਗਏ ਜੀ ਪੱਚੀ ਛੱਬੀ ਸਾਲ ਹੋ ਗਏ ਜੀ।
ਅੱਛਾ।
ਹਾਂ, ਪਹਿਲਾਂ ਖੇਤੀ ਕਰਦੇ ਤੇ ਹਾਂ, ਮੰਦੇ ਭਾਅ ਦੀ ਜ਼ਮੀਨ ਵਿਕ ਗਈ, ਹਾਂ ਜ਼ਿਮੀਦਾਰ।
ਅੱਛਾ ਜੀ।
ਹੁਣ ਆਪੇ ਪਸ਼ੂ ਪਾਲਣ ਚ ਠੇਕੇਦਾਰੀ ਸਿਸਟਮ ਵਿੱਚ ਮਿਹਨਤ ਕਰਦਾ ਜੀ, ਗਊਆਂ ਦੀ ਸੇਵਾ ਕਰਦੇ ਰਿਹਾ। ਚਲ ਆ ਵਾਹਿਗੁਰੂ ਨੇ ਸੁਣ ਲਈ, ਲਾਟਰੀ ਪਾਉਂਦੇ ਤੇ ਵਾਹਿਗੁਰੂ ਦਾ ਨਾਮ ਲੈ ਕੇ ਹੀ। ਹਾਂ,
ਤੇ ਘਰ ਦੇ ਵਿੱਚ ਕੌਣ ਕੌਣ ਹੈ?
ਘਰ ਦੇ ਵਿੱਚ ਮੈਂ, ਮੇਰੇ ਘਰ ਵਾਲੀ ਹੈ ਜੀ, ਕੁੜੀਆਂ ਤੇ ਬੇਟੀਆਂ ਮੇਰੇ ਤਿੰਨੇ, ਉਹ ਵਿਆਹਤੀਆਂ ਮੈਂ।
ਤੇ ਕਿੰਨੀ ਤਨਖਾਹ ਸੀ ਤੁਹਾਡੀ?
ਮੇਰੀ ਤਨਖਾਹ ਜੀ ਹੁਣ ਹੈ ਕਿ ਜੀ ਨੌ ਹਜ਼ਾਰ ਛੇ ਸੌ ਮਿਲਦਾ ਜੀ।
ਨੌ ਹਜ਼ਾਰ ਛੇ ਸੌ। ਤੇ ਇੱਕਦਮ ਜਦੋਂ ਰਾਤੋਂ ਰਾਤ ਕਹਿੰਦੇ ਆ ਕਿਸਮਤ ਚਮਕੀ, ਤੇ ਕਿੱਦਾਂ ਦਾ?
ਬੜਾ ਖੁਸ਼ੀ ਹੋਈ ਜੀ ਜਦ ਮੈਨੂੰ ਆ ਲੱਗਾ ਰਾਤੋਂ ਰਾਤ ਮੈਂ ਕਹਿੰਦਾ ਵੀ ਮੇਰਾ ਸ਼ੁਕਰ ਹੈ, ਮੇਰਾ ਜਿਹੜਾ ਦਸ ਵਿਕੇ ਵਿਕਿਆ ਤੇ ਉਹ ਆ ਗਿਆ ਵਾਪਸ।
ਹੂੰ
ਖੁਸ਼ ਹੈ, ਬੜੀ ਖੁਸ਼ੀ ਹੈ, ਸਾਰੇ ਪਰਿਵਾਰ ਨੂੰ ਖੁਸ਼ੀ ਹੈ ਜੀ।
ਲੱਗਦਾ ਹੈਗਾ ਕਿ ਆ ਆ ਜਿਹੜੀ ਜ਼ਮੀਨ ਚਲੀ ਗਈ ਸੀ ਵਾਪਸ ਲੈ ਕੇ ਆਵਾਂ?
ਹਾਂ ਜੀ ਹਾਂ, ਬਸ ਗੁਰੂ ਨੇ ਭੇਜਤੀ ਜੀ, ਗੁਰੂ ਦੀ ਗੁਰੂ ਦੀ ਕਿਰਪਾ ਹੈ।
ਖਰੀਦੋਗੇ ਫਿਰ ਉਹਨੂੰ? ਤਾਂ ਅਹ, ਨੌਜਵਾਨਾਂ ਨੂੰ ਕੀ ਅਹ, ਦੇਣਾ ਚਾਹੁੰਦੇ ਸੰਦੇਸ਼?
ਨੌਜਵਾਨ ਨੂੰ ਇਹ ਕਹਿੰਦੇ ਵੀ ਨਸ਼ਾ ਲਾਓ ਨਾ ਸਰੀਰ ਨੂੰ, ਗਰੀਬੀ ਅਮੀਰੀ ਆਉਂਦੀ ਰਹਿੰਦੀ ਹੈ। ਮੈਂ ਜਿਕਣ ਆਇਆ ਨਸ਼ਾ ਨਹੀਂ ਸਰੀਰ ਨੂੰ ਲੈ, ਕਿਰਤ ਕਰਦਾ ਰਿਹਾ, ਦੁੱਖ ਸੁੱਖ ਨਿਸ਼ਾਨ ਤੇ ਆਵੇ ਨੇ, ਆਪਦਾ ਕਿਰਤ ਕਰੋ, ਕਦੇ ਐ ਨਾ ਘਬਰਾਓ ਨਾ, ਵਾਹਿਗੁਰੂ ਤੇ ਭਾਣਾ ਰੱਖੋ।
ਵੀ ਕਿਸਮਤ ਅਜਮਾਉਂਦੇ ਰਹੋ।
ਆਹ, ਕਿਸਮਤ ਕਦੇ ਖੁੱਲਦੀ, ਉਹ ਆਪੇ ਖੁੱਲੀ ਹੈ ਹੁਣ। ਹਾਂ, ਮ-
ਜਿਹੜੀ ਜਿਹੜੀ ਇਨਾਮ ਦੀ ਰਾਸ਼ੀ ਮਿਲੀ ਆ ਉਹਦਾ ਕੀ ਕਰੋਗੇ ਫਿਰ ਤੁਸੀਂ?
ਉਹਦਾ ਜੀ ਆਪਾਂ ਕੋਈ ਪਸ਼ੂ ਪਾਲਣ ਦਾ ਪਸ਼ੂ ਰੱਖ ਲਾਂਗੇ ਤਾਂ ਇੱਕ ਮਿਹਨਤ ਕਰਾਂਗੇ ਜੇ, ਹਾਂ, ਕਿਰਤ ਕਰਾਂਗੇ।
ਅੱਛਾ।
ਜ਼ਿਮੀਂਦਾਰਾਂ ਖੇਤੀ ਕਰਦੇ ਆ ਪਹਿਲਾਂ ਵੀ, ਹੁਣ ਵੀ ਆਪਦਾ ਪਸ਼ੂ ਨੂੰ ਕੱਖ ਪਈਆਂ, ਉਹ ਵੀ ਖੇਤੀ ਜ਼ਿਮੀਂਦਾਰਾਂ ਦਾ ਹੀ ਕੰਮ ਹੈ।
ਤੇ ਹੁਣ ਆਹ ਜਿਹੜਾ ਹੈਗਾ ਅਹ, ਕਹਿੰਦੇ ਸੁਣਿਆ ਤੁਸੀਂ ਸਾਈਕਲ ਤੇ ਰਹਿੰਦੇ ਹੋ ਅੱਜ?
ਹਾਂ ਜੀ, ਕਰੀਏ ਮਿਹਨਤ ਸਾਈ- ਸਾਈਕਲ ਤੇ ਹੀ।
ਹੁਣ ਵੀ ਸਾਈਕਲ ਚਲਾਉਂਦੇ ਹੋ?
ਹਾਂ ਜੀ ਹਾਂ, ਤੀਹ ਵੀਹ ਕਿਲੋਮੀਟਰ ਤੇ ਆ ਕੁੱਲੇ ਮਾਜਰੇ ਕੱਖ ਲਿਆਉਂਦੇ ਰਹੇ ਵੱਢ ਕੇ ਜਾਉਰੀ ਦੀ ਫਾਰਮ ਪਟਿਆਲੇ ਦਾ, ਤੇ ਉੱਥੇ ਵੀ ਸਾਈਕਲ ਤੇ ਜਾਂਦਾ ਸੀ।
ਹੂੰ। ਹੁਣ ਨੌਕਰੀ ਵੀ ਸਾਈਕਲ ਤੇ ਜਾਂਦੇ ਸੀ?
ਹਾਂ, ਹੁਣ ਵੀ ਉਹਦੇ, ਹਾਂ, ਸਾਈਕਲ ਤੇ ਹੀ।
ਸਾਈਕਲ। ਹੁਣ ਅਹ, ਮਹਾਰਾਜ ਨੇ ਬਖਸ਼ਿਸ਼ ਕਰੀ ਹੈਗੀ ਆ, ਹੁਣ ਲੱਗਦਾ ਫਿਰ ਗੱਡੀ ਗੁੱਡੀ ਲਾਉਂਗੇ?
ਨਾ ਜੀ, ਗੱਡੀ ਨਹੀਂ ਕਰਾਂ ਰਹਾਂਗਾ ਆਪਣਾ ਸਾਧੂ ਹੀ ਸਾਹਮਣੇ ਤੇ ਆ ਸਾਈਕਲ ਆ ਬਸ ਠੀਕ ਹੈ।
ਅੱਛਾ, ਸਾਈਕਲ ਠੀਕ।
ਹਾਂ।
ਹਾਂ, ਮਿਹਨਤ ਕਰੋ, ਆਪਾਂ ਤਾਂ ਕਹਿੰਦੇ ਵੀ ਖਰਚ ਨਜਾਇਜ਼ ਨਾ ਕਰੋ।
ਅੱਛਾ, ਕਦ ਤੋਂ ਲਾਟਰੀ ਬਾਰੇ ਸੀ ਤੁਸੀਂ?
ਮੈਨੂੰ ਜੀ ਵੀਹ ਬਾਈ ਸਾਲ ਦਾ ਗੇੜ ਹੋ ਗਿਆ ਇਸੇ ਦੁਕਾਨ ਤੇ। ਮੈਂ ਕਦੇ ਇੱਕ ਦੋ ਸਾਲ ਦੇ ਵਿੱਚ ਇੱਕ ਦੋ ਲੈਟਰੀਆਂ ਪਾ ਜਾਂਦਾ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਦੀਵਾਨ ਚੰਦ, ਜੀਐਮਡੀ ਲੋਟਰੀ ਏਜੰਸੀ ਪਟਿਆਲਾ, ਆਰਿਆ ਸਮਾਜ ਚੌਂਕ 'ਚ। ਮੈਂ ਆਪਣੇ ਲੋਟਰੀ ਆਪਣੇ ਹੋਲਸੇਲ ਏਜੰਟ। ਮੇਰੇ ਤੋਂ ਟਿਕਟ ਵਿਕਿਆ ਨਾ, ਨਾਲ ਲੱਗੇ ਸੀ ਆਪਣੇ ਇੰਟਰਨੈਸ਼ਨਲ ਲੋਟਰੀ ਵਾਲੇ, ਉਹਨਾਂ ਦੇ ਸ- ਦੁਕਾਨ ਤੋਂ ਸੇਲ ਹੋਇਆ। ਸਰਦਾਰ ਜੀ ਸੁਖਦੇਵ ਸਿੰਘ ਜੀ ਦਾ ਨਾਮ ਨਿਕਲਿਆ ਡੇਢ ਕਰੋੜ ਦਾ। ਰਾਤ ਨੂੰ ਇਹ ਪਤਾ ਲੱਗਿਆ ਸਾਨੂੰ ਵੀ ਨਾਮ ਨਿਕਲਿਆ ਹੈ। ਮੈਂ ਫੋਨ ਮਾਰਿਆ, ਦੇਖਿਆ ਉਹਨਾਂ ਮੈਂ ਇੰਟਰਨੈਸ਼ਨਲ ਲੋਟਰੀ ਵਾਲੇ ਨੇ ਕਹਿੰਦੇ ਹਾਂ ਜੀ, ਤੁਹਾਡਾ ਨਾਮ ਨਿਕਲਿਆ ਹੈ। ਨੰਬਰ ਬੁਲਾਇਆ, ਦੇਖਿਆ ਸੇਮ ਸੀਗਾ। ਸੁਬਾਹ ਇਹਨੇ ਘਰ ਗਏ, ਜਾ ਕੇ ਦੱਸਿਆ, ਇਹਨੂੰ ਬੜੀ ਖੁਸ਼ੀ ਹੋਈ ਵੀ ਨਾਮ ਨਿਕਲਿਆ, ਕਿਉਂਕਿ ਐਡੀ ਬੜੀ ਅਮਾਉਂਟ ਸੀ ਤੇ ਬੜੇ ਖੁਸ਼ੀ ਹੋਣੀ ਹੋਣੀ। ਸਾਰਾ ਪਰਿਵਾਰ ਬੜਾ ਖੁਸ਼ ਰਿਹਾ। ਮੈਂ ਬੁਲਾਇਆ ਆਪੇ, ਕਹਿੰਦੇ ਟਿਕਟ ਕਿਵੇਂ ਕਰਨਾ ਜੀ, ਜਮ੍ਹਾਂ ਕਰਾਉਣ ਚੱਲਣਾ ਹੈ। ਮੈਂ ਕੋਈ ਗੱਲ ਨਹੀਂ, ਜਦੋਂ ਪਹੁੰਚ ਜਾਵਾਂਗੇ। ਅੱਜ ਅਸੀਂ ਦਿਨ ਮੰਗਲਵਾਰ ਟਿਕਟ ਜਮ੍ਹਾਂ ਕਰਾਉਣ ਚੱਲੇ ਹਾਂ ਚੰਡੀਗੜ੍ਹ ਇਹਨਾਂ ਦਾ ਤੇ ਲੁਧਿਆਣੇ ਹੈ।
ਤੇ ਕਿੰਨੇ ਪੈਸੇ ਮੰਨੇ ਜੀ? ਡੇਢ ਕਰੋੜ, ਡੇਢ ਕਰੋੜ।
ਇਹਨਾਂ ਕੋਲ ਟੈਕਸ ਕੱਟਦਾ ਤੀਹ ਪਰਸੈਂਟ ਜੀ, ਬਾਕੀ ਇਹਨਾਂ ਦੇ ਅਮਾਉਂਟ ਆਏਗੀ ਉਦੋਂ ਜੋ ਪ੍ਰੋਸੀਜਰ ਗਵਰਨਮੈਂਟ ਦਾ ਹੈਗਾ।